ਪੰਜਾਬੀ ਦੇ ਉੱਘੇ ਗਾਇਕ ਰਾਜਵੀਰ ਜਵੰਦਾ ਦਾ ਅੱਜ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦੇਹਾਂਤ ਹੋ ਗਿਆ। ਸੜਕ ਹਾਦਸੇ ਤੋਂ ਬਾਅਦ ਉਹ ਕਈ ਦਿਨਾਂ ਤੋਂ ਵੈਂਟੀਲੇਟਰ ਤੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸਨ ਤੇ ਅੱਜ ਮੰਦਭਾਗੀ ਖਬਰ ਆਈ, ਜਿਸ ਨੇ ਪੂਰੀ ਹੀ ਪੰਜਾਬੀ ਕਲਾ ਜਗਤ ਨੂੰ ਸੋਗ ਦੇ ਵਿੱਚ ਪਾ ਦਿੱਤਾ ਹੈ। ਰਾਜਵੀਰ ਜਵੰਦਾ ਦਾ ਪਿੰਡ ਲੁਧਿਆਣਾ ਦੇ ਵਿਧਾਨ ਸਭਾ ਹਲਕਾ ਜਗਰਾਉਂ ਦੇ ਪਿੰਡ ਪੋਨਾ ਦੇ ਵਿੱਚ ਹੈ, ਜਿੱਥੇ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਪਿੰਡ ਦੇ ਵਿੱਚ ਰਿਸ਼ਤੇਦਾਰਾਂ ਦਾ, ਲੋਕਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਆਓ ਤਸਵੀਰਾਂ ਦਿਖਾਉਣੇ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ।
ਹਾਂਜੀ।
ਮਾਤਾ ਜੀ, ਰਾਜਵੀਰ ਜਵੰਦਾ ਸੀ,
ਰਾਜਵੀਰ ਜਵੰਦਾ ਇਸੇ ਪਿੰਡ ਦੇ ਸੀਗੇ ਤੁਹਾਡੇ?
ਹਾਂਜੀ, ਇਸੇ ਪਿੰਡ ਦੇ ਸੀ ਜੀ।
ਕਿਹੜੇ ਪਿੰਡ ਦਾ ਸੀ?
ਇਹ ਪੋਨਾ ਪਿੰਡ ਦਾ ਸੀ ਜੀ।
ਪੋਨੇ ਪਿੰਡ ਦਾ।
ਤੇ ਕਿਸ ਤਰ੍ਹਾਂ ਦਾ ਸੁਭਾਅ ਸੀ, ਕਿਸ ਤਰ੍ਹਾਂ ਤੁਹਾਡੇ ਨਾਲ ਮਿਲਦਾ, ਕਿਸ ਤਰ੍ਹਾਂ ਮਿਲਦਾ ਸੀ ਤੁਹਾਨੂੰ ਆ ਕੇ?
ਬਹੁਤ ਵਧੀਆ ਸੁਭਾਅ ਸੀ ਜੀ, ਬਹੁਤ ਵਧੀਆ। ਮਿਲਦਾ ਸੀ, ਹੱਸ ਖੇਡ ਕੇ ਮਿਲਦਾ ਸੀ ਜੀ।
ਹੂੰ
ਹਾਂਜੀ, ਬਹੁਤ ਜ਼ਿਆਦਾ ਠੀਕ ਸੀ ਬੱਚਾ।
ਹੂੰ
ਹਰ ਇੱਕ ਨੂੰ ਜੱਫੀ ਪਾ ਕੇ ਮਾਤਾ ਹੋਣ ਨੂੰ ਮਿਲਦਾ ਹੁੰਦਾ।
ਹਾਂ, ਹਾਂਜੀ, ਮਿਲਦਾ ਸੀ ਜੀ।
ਅੱਛਾ।
ਹਾਂਜੀ।
ਅੱਛਾ, ਹੋਰ ਕੀ ਕਿੱਦਾਂ ਸੁਭਾਅ ਸੀਗਾ, ਕਿਸ ਤਰ੍ਹਾਂ?
ਸੁਭਾਅ ਤਾਂ ਜੀ ਬਹੁਤ ਵਧੀਆ, ਗਰਮੀ 'ਚ ਤਾਂ ਕਦੇ ਆਉਂਦੇ ਨਹੀਂ ਸੀ।
ਬਹੁਤ ਚੰਗਾ ਸੀ ਸੁਭਾਅ ਦਾ।
ਅੱਛਾ।
ਅੱਜ ਜਦੋਂ ਪਤਾ ਲੱਗਿਆ ਪਿੰਡ ਦੇ ਵਿੱਚ ਸੋਗ ਦੀ ਲਹਿਰ ਬਣ ਗਈ,
ਹਾਂ ਜੀ,
ਹਾਂਜੀ, ਸੋਗ ਦੀ ਲਹਿਰ ਬਣ ਗਈ
ਕੀ
ਸੌ
ਜੀ, ਬਹੁਤ ਜ਼ਿਆਦਾ ਜੀ।
ਲੱਗਦਾ ਪਿੰਡ ਦੇ ਵਿੱਚ ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਦੀ ਸਿਹਤ ਦੀ ਕਾਮਨਾ ਕੀਤੀ ਜਾ ਰਹੀ ਸੀ?
ਹਾਂਜੀ, ਪਿੰਡ ਤਾਂ ਜੀ ਉਦੋਂ ਦਾ ਹੀ ਬਹੁਤ ਜ਼ਿਆਦਾ ਗਮੀ ਚ ਸੀ ਜਿੱਦੇ ਦਾ ਵੈਂਟੀਲੇਟਰ ਤੇ ਪਿਆ ਸੀ। ਹਾਂਜੀ, ਅੱਜ ਵੀ ਬੋਲਦਾ, ਅੱਜ ਵੀ ਹੂੰ ਕਹਿੰਦਾ, ਅੱਜ ਵੀ ਹੱਸਦਾ ਜਾਂ ਅੱਜ ਵੀ ਕੋਈ ਗੱਲ ਕਰਦਾ।
ਗੁਰਦੁਆਰੇ ਅਖੰਡ ਪਾਠ ਕਰਾਇਆ ਗਿਆ ਜੀ ਅੱਜ।
ਹਾਂਜੀ, ਸਾਨੂੰ
ਅੱਛਾ, ਚੇਤੇ ਆਉਂਦੇ ਉਹ ਪਲ ਜਿਹੜੇ ਕਿ ਤੁਹਾਨੂੰ?
ਬਹੁਤ
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੇਤੇ ਆਉਂਦਾ, ਗੀਤ ਹੀ ਨਹੀਂ ਉਹਦੇ। ਮੈਂ ਤਾਂ ਉਹੀ ਵੀਡੀਓ ਲਾ ਕੇ ਦੇਖਦੀ ਹਾਂ ਤੇ ਬਸ ਗੀਤ ਇਹਦੀਆਂ ਸੁਣਦੀਆਂ ਗੱਲਾਂ ਬਸ
ਭੁੱਲਦੇ ਨਹੀਂ।
ਹੂੰ। ਅੱਛਾ, ਕਿਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਸੀਗੀਆਂ, ਕਿਸ ਤਰ੍ਹਾਂ ਦਾ?
ਹਰ ਵਕਤ। ਬਹੁਤ ਜ਼ਿਆਦਾ ਵਧੀਆ ਸੋਹਣੀਆਂ ਗੱਲਾਂ ਕਰਦਾ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਹੂੰ।
ਬੱਚਾ ਹੁੰਦਾ ਇਹ ਪੱਠੇ ਵੀ ਲੈ ਕੇ ਆਉਂਦਾ ਸੀ ਆਪਦਾ ਹੀ ਵੱਢ ਕੇ ਖੇਤੋਂ ਤੇ ਜਾਣੀ।
ਅੱਛਾ, ਨਿਆ ਬੱਚਿਆਂ ਦੇ ਨਾਲ ਕਿਸ ਤਰ੍ਹਾਂ ਖੇਡਦਾ ਸੀ ਜਾਂ ਛੋਟੇ ਛੋਟੇ ਬੱਚੇ ਸੀ?
ਹਾਂਜੀ, ਬੱਚਿਆਂ ਨਾਲ ਠੀਕ ਰਿਹਾ ਜੀ, ਸਾਰਿਆਂ ਨਾਲ ਕਿਸੇ ਲੜਾਈ ਝਗੜਾ ਨਹੀਂ ਸੀ ਕਰਦਾ ਸੀ, ਬਹੁਤ ਵਧੀਆ ਸੀ ਬੱਚਾ।
ਹੂੰ।
ਹਾਂਜੀ।
ਕਿਹਾ ਜਾ ਰਿਹਾ ਪਿੱਛੇ ਜੇ ਫਾਦਰ ਸਾਹਿਬ ਦੀ ਡੈਥ ਹੋਈ ਤਾਂ ਹੁਣ ਇਹਨਾਂ ਦੀ।
ਹਾਂਜੀ ਹਾਂਜੀ, ਉਦੋਂ ਹੋਈ ਹੈ ਜੀ। ਹਾਂਜੀ, ਫਾਦਰ।
ਅੱਛਾ, ਦੋ ਇੱਕ ਹੀ ਘਰ ਦੇ ਵਿੱਚ ਦੋ ਲਗਾਤਾਰ ਚਲੇ ਗਏ।
ਹਾਂਜੀ ਹਾਂਜੀ, ਕੀ ਕਰੀਏ ਫਿਰ, ਹਾਂਜੀ, ਬਹੁਤ ਔਖਾ।
ਹਨਾ?
ਕਹਿੰਦੇ ਬੱਚੇ ਵੀ ਛੋਟੇ ਆ ਜੀ।
ਛੋਟੇ ਹੀ ਨੇ, ਛੋਟੇ
ਬੱਚੇ 4-5 ਸਾਲ ਦਾ ਬੇਟਾ ਹੋਊਗਾ, 10 ਕੁ ਸਾਲ ਦੀ ਬੇਟੀ ਹੋਊ, 10 12 5.5 ਸਾਲ ਦਾ ਬੱਚਾ ਵਾ ਜੀ।
ਸਾਡੇ ਕੁ 5 ਸਾਲ ਦਾ ਬੱਚਾ।
ਹਾਂਜੀ,
ਕੀ ਲੱਗਦਾ ਪਰਿਵਾਰ ਨੂੰ ਜਿੱਥੇ ਘਾਟਾ ਉੱਥੇ ਹੀ ਪੂਰਾ?
ਬਹੁਤ
ਇਹ ਘਾਟਾ ਪੂਰਾ ਹੀ ਨਹੀਂ ਹੋਣਾ ਜੀ। ਹਾਂਜੀ, ਇਹ ਘਾਟਾ ਪੂਰਾ ਨਹੀਂ ਹੋਣਾ, ਮਾਵਾਂ ਨੂੰ ਪੁੱਤ ਨਹੀਂ ਮਿਲਣੇ।
ਪਰਿਵਾਰ ਨੂੰ ਤਾਂ ਪਰਿਵਾਰ ਨੂੰ ਨਗਰ ਨੂੰ ਨਹੀਂ ਹੋਣਾ।
ਹਾਂਜੀ, ਪਰਿਵਾਰ ਨੂੰ ਤਾਂ ਜਿਹੜੇ ਸਾਰੇ ਪਿੰਡ ਨੂੰ ਪੈ ਗਿਆ, ਸਾਰੇ ਪਿੰਡ ਨੂੰ। ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡ ਨੂੰ।
ਹਾਂ, ਸਾਰੇ ਪੰਜਾਬ ਨੂੰ ਵੀ ਤਾਂ ਘਾਟਾ ਪਿਆ ਵਾ।
ਹਾਂਜੀ, ਸਾਰੇ ਪੰਜਾਬ ਨੂੰ ਘਾਟਾ ਪਿਆ ਜੀ।
ਸਰ, ਕੀ ਨਾਮ ਆ ਜੀ? ਇੱਕ ਮਿੰਟ।
ਮੇਰਾ ਨਾਮ ਲੱਕੀ ਜੀ।
ਲੱਕੀ ਜੀ, ਕਿਹੜਾ ਪਿੰਡ ਹੈ?
ਪੋਨਾ ਜੀ।
ਉਹਨਾਂ ਜੀ, ਕੀ ਲੱਗਦਾ ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਲਗਾਤਾਰ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਸੀਗੇ?
ਕਿਸ ਤਰ੍ਹਾਂ ਸੁਭਾਅ ਸੀਗਾ ਰਾਜਵੀਰ ਜਵੰਦਾ ਦਾ ਤੇ ਕਿਸ ਤਰ੍ਹਾਂ ਦੇ ਤੁਹਾਡੇ ਵਿਚਕਾਰ ਰਹਿੰਦੇ ਸੀਗੇ?
ਬਹੁਤ ਵਧੀਆ ਸੀ। ਜਿੱਦਾਂ ਆਪਾਂ ਖੜੇ ਹਾਂ, ਇਸ ਤਰ੍ਹਾਂ ਹੀ।
ਹੂੰ।
ਹੁਣ ਪਿੰਡ 'ਚ ਪੂਰਾ ਪਿਆਰ ਮਿਲਦਾ ਸੀਗਾ ਜੀ।
ਬਹੁਤ, ਜਿੱਦਾਂ ਆਪਾਂ ਖੜੇ ਹਾਂ, ਇਸ ਤਰ੍ਹਾਂ ਰਹਿੰਦਾ ਸੀ ਪਿੰਡ 'ਚ।
ਤੇ ਹੁਣ ਪਿੰਡ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਲੱਗਿਆ ਵੀ ਮੌਤ ਦੀ ਖਬਰ ਤੋਂ ਬਾਅਦ ਹੁਣ ਕਿੱਦਾਂ ਸਾਰੇ ਇਕੱਠੇ ਹੋਏ ਆ ਜੀ?
ਪੂਰੀ ਸੋਗ ਦੀ ਲਹਿਰ ਆਈ ਪਿੰਡ ਦੇ ਵਿੱਚ, ਪੂਰੀ ਜ਼ਿਆਦਾ।
ਅੱਛਾ, ਕਿ ਲੱਗਦਾ ਕਿ ਕਿਤੇ ਨਾ ਕਿਤੇ ਰਾਜਵੀਰ ਜਵੰਦਾ ਦਾ ਕੋਈ ਕਮੀ ਪੂਰੀ ਕਰ ਸਕਦਾ ਇੱਥੇ ਪਿੰਡ ਦੇ ਵਿੱਚ?
ਦੇਖੋ ਜੀ, ਤੁਹਾਨੂੰ ਮਹਾਰਾਜ ਨੂੰ ਪਤਾ ਕੌਣ ਕਮੀ ਪੂਰੀ, ਪਰ ਰਾਜਵੀਰ ਬਣਨਾ ਬਹੁਤ ਔਖਾ, ਕੋਈ ਰਾਜਵੀਰ ਨਹੀਂ ਬਣ ਸਕਦਾ।
ਇਹ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਹੀਰਾ, ਇਕਲੌਤਾ ਹੀਰਾ ਇਸ ਦੁਨੀਆ ਤੋਂ ਵਿੱਚੋਂ ਚਲਾ ਗਿਆ।
ਦੇਖੋ ਜੀ, ਪੂਰਾ ਹੀਰਾ ਹੀ ਸੀਗਾ ਜੀ। ਮੇਰੇ ਹਿਸਾਬ ਨਾਲ ਇੰਨਾ ਸੁਨੱਖਾ ਕੋਈ ਇੰਡਸਟਰੀ ਦੇ ਵਿੱਚ ਨਹੀਂ ਹੋਣਾ ਰਾਜਵੀਰ ਦੇ ਨਾਲ, ਔਰ ਇੰਨਾ ਵਧੀਆ ਸੁਭਾਅ ਸੀ ਉਹਦਾ ਵੀ ਮੇਰੇ ਹਿਸਾਬ ਨਾਲ ਤਾਂ ਇਦੋਂ ਕੋਈ ਸੁਨੱਖਾ ਕੋਈ ਕਲਾਕਾਰ ਨਹੀਂ ਹੋਣਾ। ਸਾਡੇ ਲਈ ਤਾਂ ਸਭ ਥੱਲੇ ਆ ਉਦੋਂ।
ਕੀ ਲੱਗਦਾ ਪੰਜਾਬੀ ਗਾਇਕੀ ਨੂੰ ਵੀ ਘਾਟਾ ਪਿਆ ਕਿਤੇ ਨਾ ਕਿਤੇ, ਪੋਲੀਟੀਕਲ ਲੀਡਰ ਜਿਹੜੇ ਲਗਾਤਾਰ ਪਤਾ ਲੈਣ ਜਾਂਦੇ ਸੀ, ਉਹਨਾਂ ਨੂੰ ਵੀ ਘਾਟਾ।
ਪੂਰਾ ਪੂਰਾ ਘਾਟਾ ਹੀ। ਚਾਦਰੇ ਨਾਲ ਗਾਉਂਦਾ ਸੀਗਾ ਜੀ। ਅੱਜ ਕੱਲ੍ਹ ਦੇ ਕਲਾਕਾਰ ਪੈਂਟਾਂ ਸ਼ਰਟਾਂ ਨਾਲ ਪਾ ਕੇ ਲੈਂਦੇ ਆ। ਚਾਦਰ ਹਮੇਸ਼ਾ ਹੀ ਜਿੰਨੇ ਉਹਦੇ ਪ੍ਰੋਗਰਾਮ ਦੇਖੋਗੇ, ਚਾਦਰਿਆਂ ਨਾਲ ਦੇਖੋਗੇ ਜੀ।
ਕਹਿੰਦੇ ਪਿੰਡ ਵਾਸੀਆਂ ਦੀ ਕਾਫੀ ਮਦਦ ਕਰਦੇ ਸੀ, ਹੜ੍ਹਾਂ ਦੇ ਵਿੱਚ ਵੀ ਮਦਦ।
ਪੰਜਾਬੀ ਬਹੁਤ ਬਹੁਤ ਮਦਦ ਕਰਦਾ ਸੀ ਸਾਡਾ ਜੀ। ਪੂਰਾ ਬਹੁਤ ਵਧੀਆ ਸੁਭਾਅ ਦਾ ਸੀਗਾ ਜੀ।
ਅੱਛਾ, ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਮੈਂਬਰ?
ਪਰਿਵਾਰ ਦੇ ਮਿਸਿਸ ਆ, ਦੋ ਬੱਚੇ ਆ ਜੀ, ਇੱਕ ਮਾਤਾ ਵਾ।
ਇਹ ਕਿਹਾ ਜਾ ਰਿਹਾ ਇਹਨਾਂ ਦੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਸੀ 2 ਸਾਲ ਪਹਿਲਾਂ।
ਹਾਂ, 2 ਸਾਲ ਪਹਿਲਾਂ ਡੈਥ ਹੋਈ ਸੀਗੀ।
ਅੱਛਾ, ਉਹ ਵੀ ਗਾਇਕ ਸੀਗੇ ਜਾਂ ਕੋਈ ਗੀਤਕਾਰ ਸੀ?
ਨਹੀਂ, ਉਹ ਪੰਜਾਬ ਪੁਲਿਸ ਸੀਗੇ, ਥਾਣੇਦਾਰ ਸੀਗੇ।
ਪੰਜਾਬ, ਅੱਛਾ,
ਹਾਂਜੀ।
ਹੁਣ ਇਹਨਾਂ ਦਾ ਸੰਸਕਾਰ ਵੀ ਇੱਥੇ ਹੀ ਹੋਏਗਾ ਕੱਲ੍ਹ ਨੂੰ?
ਥਾਣੇਦਾਰ ਸੀਗੇ।
ਹਾਂ, ਪੋਨੇ ਹੋਏਗਾ ਜੀ।
ਕਿੰਨੇ ਵਜੇ ਹੋਊਗਾ ਜੀ?
ਕੱਲ ਹੋਏਗਾ ਜੀ, 12-1 ਵਜੇ ਦੇ ਕਰੀਬ ਹੋਊਗਾ।
12-1 ਵਜੇ ਕਰੀਬ ਹੋਊਗਾ।
ਹਾਂ।
ਤੇ ਹੁਣ ਇਸ ਵਕਤ ਘਰ ਦੇ ਵਿੱਚ ਕੌਣ ਕੌਣ ਆ ਗਿਆ ਜੀ ਉਹਨਾਂ ਦੇ?
ਦਾਦੀ ਆ ਜੀ ਉਹਦੇ, ਚਾਚੀ ਆ, ਚੰਡੀਗੜ੍ਹੋਂ ਆਏ।
ਚੰਡੀਗੜ੍ਹੋਂ ਆਏ। ਅੱਛਾ, ਤੇ ਇਹ ਸਮਾਚਾਰ ਤੁਹਾਨੂੰ ਕਦੋਂ ਮਿਲਿਆ ਸਵੇਰੇ?
ਸਾਨੂੰ ਸਵੇਰੇ ਗੁਰਦੁਆਰਾ ਸਾਹਿਬ ਪਤਾ ਲੱਗਿਆ ਜੀ 10 ਕੁ ਵਜੇ।
ਅਖੰਡ ਪਾਠ ਵੀ ਰਖਾਏ ਗਏ ਕਿੰਨੀ ਦੇਰ?
ਹਾਂ, ਖੁਸ਼ੀ ਲਈ ਅਖੰਡ ਪਾਠ ਰਖਾਈ ਵੀ ਠੀਕ ਹੋ ਜੇ, ਪਰ ਸਾਰੇ ਪੰਜਾਬ ਨੇ ਰਖਾਈ ਅਖੰਡ ਪਾਠ ਦਾ, ਸਾਰੇ ਪੰਜਾਬ ਨੇ ਕੀ ਕੈਨੇਡਾ, ਅਮਰੀਕਾ, ਸਾਰੇ ਪਾਸੇ ਦੁਆਵਾਂ ਹੋਈਆਂ ਵੀ ਰਾਜਵੀਰ ਜਲਦ ਆਵੇ, ਜਲਦ ਆਵੇ, ਪਰ ਮਹਾਰਾਜ ਜੋ ਮਨਜ਼ੂਰ ਆ ਜੀ। ਕੋਈ ਨਹੀਂ।
ਅੱਛਾ, ਜਦੋਂ ਇੱਥੋਂ ਬਾਈਕ ਆਪਣੀ ਰਾਈਡਿੰਗ ਕਰਦੇ ਸੀਗੇ, ਉਹ ਇੱਥੋਂ ਗਏ ਸੀ, ਤੁਹਾਨੂੰ ਮਿਲ ਕੇ ਗਏ ਸੀਗੇ ਸਾਰੇ ਪਿੰਡ ਵਾਸੀਆਂ ਨੂੰ?
ਨਹੀਂ, ਉਦੋਂ ਫਿਲਹਾਲ ਚੰਡੀਗੜ੍ਹ ਸੀ।
ਸੋ ਦੱਸ ਦਈਏ ਕਿ ਰਾਜਵੀਰ ਜਵੰਦਾ ਦੇ ਦੇਹਾਂਤ ਤੋਂ ਬਾਅਦ ਪੂਰੀ ਇੰਡਸਟਰੀ ਲੋਕਾਂ ਦੇ ਵਿੱਚ ਅਤੇ ਫੈਨ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।